ਬਹੁਤ ਹੀ ਸਤਿਕਾਰਯੋਗ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਅੱਜ ਸੁਰਿੰਦਰਪਾਲ ਵੀਰ ਆਪਣਾ ਕੁਛ ਘਰ ਦੇ ਰੁਝੇਵਿਆਂ ਕਾਰਨ ਘਰੇ ਰੁੱਝੇ ਹੋਏ ਸੀਗੇ ਤੇ ਵਿੱਚ ਦੀ ਪਾਣੀ ਆ ਗਿਆ ਸੀਗਾ ਪਿੰਡ ਦੇ ਵਿੱਚ, ਤੇ ਇਸ ਕਰਕੇ ਘਰ ਨੂੰ ਖਾਲੀ ਕਰਕੇ ਖਾਲੀ ਨਹੀਂ ਛੱਡ ਕੇ ਆ ਸਕਦੇ ਸੀਗੇ। ਅੱਜ ਬਾਈ ਸਾਰਾ ਆਪਦਾ ਨਿਬੇੜ ਕੇ ਸਾਰਾ ਕੰਮਕਾਰ ਬਾਈ ਧਰਨੇ 'ਤੇ ਪਹੁੰਚੇ ਹੈਗੇ ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ, ਇੱਥੇ ਪਹੁੰਚਣ ਦਾ ਸਵਾਗਤ ਕਰਦੇ ਹੈਗੇ। ਤੇ ਅਗਲੀ ਗੱਲ ਬਾਈ ਸੁਰਿੰਦਰਪਾਲ ਤੁਹਾਡੇ ਸਾਹਮਣੇ ਰੱਖਣਗੇ।
ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਆਪਣੀ ਸਟੇਟ ਬੋਡੀ ਵੱਲੋਂ, ਸਟੇਟ ਕਮੇਟੀ ਵੱਲੋਂ 6 ਅਕਤੂਬਰ ਦਿਨ ਸੋਮਵਾਰ ਦਾ ਜਿਹੜਾ ਧਰਨਾ ਡੀਪੀਆਈ ਦਫ਼ਤਰ ਦਾ ਘਿਰਾਓ ਦਾ ਜਿਹੜਾ ਰੱਖਿਆ ਹੋਇਆ, ਤਾਂ ਸਾਥੀਓ, ਉਹਦੇ ਸੰਬੰਧ ਵਿੱਚ ਮੈਂ ਪੰਜਾਬ ਭਰ ਦੇ 5994 ਈਟੀਟੀ ਕਾਡਰ, ਖਾਸ ਕਰਕੇ ਬੈਕਲੋਗ ਜਿਹੜਾ ਕਾਡਰ ਹੈ, ਜਿਹਦੀ ਹੁਣ ਤੱਕ ਜੁਆਇਨਿੰਗ ਨਹੀਂ ਹੋਈ, ਚਾਹੇ ਉਹ ਪੈਂਡਿੰਗ ਲਿਸਟ ਵਾਲਾ ਹੈ, ਚਾਹੇ ਉਹ ਵੇਟਿੰਗ ਲਿਸਟ ਵਾਲਾ ਹੈ, ਚਾਹੇ ਉਹ ਬੈਕਲੋਗ ਲਿਸਟ ਵਾਲਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਲਿਸਟ ਵਾਲਾ ਹੈ, ਮੈਂ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਸਾਥੀਓ, ਤੁਸੀਂ ਕੱਲ੍ਹ ਦੇ ਧਰਨੇ ਵਿੱਚ ਜਿਹੜੀ ਹੈ ਸ਼ਮੂਲੀਅਤ ਜ਼ਰੂਰ ਕਰੋ। ਜੇ ਕੋਈ ਇਹ ਸੋਚ ਰਿਹਾ ਕਿ ਮੇਰਾ ਤਾਂ ਆ ਹੀ ਜਾਣਾ ਹੈ ਕਿਉਂਕਿ ਮੈਂ ਤੇ ਵੇਟਿੰਗ ਲਿਸਟ ਵਾਲਾ ਹਾਂ, ਮੈਂ ਤਾਂ ਨਾਟ ਜੁਆਇਨਿੰਗ ਵਾਲਾ ਹਾਂ, ਤਾਂ ਸਾਥੀਓ, ਨਾਟ ਜੁਆਇਨਿੰਗ ਜਿਹੜੀ ਹੈ, ਜੁਆਇਨਿੰਗ ਤੋਂ ਬਾਅਦ 15 ਦਿਨ ਦਾ ਜਿਹੜਾ ਸਰਕਾਰ ਨੇ ਸਮਾਂ ਦਿੱਤਾ ਸੀ ਕਿ 15 ਦਿਨਾਂ ਦੇ ਅੰਦਰ ਅੰਦਰ ਹਾਜ਼ਰੀ ਰਿਪੋਰਟ ਜਿਹੜੀ ਪੇਸ਼ ਕੀਤੀ ਜਾਵੇ। ਉਸ ਤੋਂ ਬਾਅਦ ਨਾਟ ਜੁਆਇਨਿੰਗ ਡਾਟਾ ਜਿਹੜਾ ਵਿਦਇਨ 2 ਡੇਜ਼ ਜਿਹੜਾ ਉਹ ਕਲੈਕਟ ਹੋ ਜਾਂਦਾ। ਪਰ ਨਿਕੰਮੀ ਸਰਕਾਰ ਦੀ ਨਿਕੰਮੀ ਕਾਰਗੁਜ਼ਾਰੀ ਕਰਕੇ ਜਿਹੜਾ ਉਹ ਅਜੇ ਤੱਕ ਉਹਦਾ ਪ੍ਰੋਸੈਸ ਸ਼ੁਰੂ ਤੱਕ ਵੀ ਨਹੀਂ ਹੋਇਆ। ਤੁਸੀਂ ਦੇਖ ਲਓ ਕਿੰਨਾ ਮਹੀਨੇ ਸਾਥੀ ਨੂੰ ਹੋ ਗਏ ਜੁਆਇਨਿੰਗ ਕੀਤੇ ਨੂੰ, ਪਰ ਹਜੇ ਤੱਕ ਨਾਟ ਜੁਆਇਨਿੰਗ ਡਾਟਾ ਜਿਹੜਾ ਉਹ ਸਰਕਾਰ ਨੇ ਅਜੇ ਤੱਕ ਜਿਹੜਾ ਉਹ ਸਬਮਿਟ ਕਰਕੇ ਤੇ ਨੈਕਸਟ ਲਿਸਟ ਹੈ ਜਿਹੜੀ ਨਾਟ ਜੁਆਇਨਿੰਗ ਦੀ, ਉਹ ਅਜੇ ਤੱਕ ਸ਼ੋਅ ਹੀ ਨਹੀਂ ਕੀਤੀ, ਨਾ ਹੀ ਉਹ ਪ੍ਰੈਜ਼ੈਂਟ ਕੀਤੀ ਹੈ। ਤਾਂ ਜਿਹੜੇ ਸਾਥੀ ਇਹ ਸੋਚਦੇ ਕਿ ਸਾਡਾ ਨਾਟ ਜੁਆਇਨਿੰਗ 'ਚ ਆ ਜਾਊਗਾ ਜਾਂ ਵੇਟਿੰਗ ਲਿਸਟ 'ਚ ਆ ਜਾਊ ਜਾਂ ਕੋਈ ਹੋਰ ਹੈ ਜਾਂ ਅਪਰ ਮੈਰਿਟ ਵਾਲੇ ਆ, ਬੈਕਲੋਗ ਦੇ ਵਿੱਚ ਅਪਰ ਮੈਰਿਟ ਵਾਲੇ ਜਾਂ ਉਹ ਸੋਚਦੇ ਕਿ ਸਾਡਾ ਆਰਾਮ ਨਾਲ ਹੋ ਜਾਊਗਾ। ਸੋ ਸਾਥੀਓ, ਘਰੇ ਬਹਿ ਕੇ ਕੁਛ ਨਹੀਂ ਹੋਣਾ। ਜੋ ਕੋਈ ਸੋਚਦਾ ਕਿ ਮੇਰਾ ਕੰਮ ਘਰੇ ਬੈਠੇ ਹੋ ਜਾਊਗਾ, ਬਿਲਕੁਲ ਨਹੀਂ ਹੋਣਾ। ਇਹ ਕੰਮ ਜਿਹੜਾ ਧਰਨੇ ਦੇ ਨਾਲ ਹੀ ਹੋਣਾ। ਕੁਝ ਸਾਥੀ ਇਹ ਕਹਿ ਰਹੇ ਸੀ ਕਿ ਜਿਹੜਾ ਡੀਪੀਆਈ ਦਾ ਘਿਰਾਓ ਨਹੀਂ ਕਰਨਾ ਚਾਹੀਦਾ। ਸੋ ਸਾਥੀਓ, ਬਿਊਰੋਕ੍ਰੇਸੀ ਔਰ ਡੈਮੋਕ੍ਰੇਸੀ ਨਾਲ ਨਾਲ ਚੱਲਦੀ ਹੈ। ਜੇ ਆਪਾਂ ਡੈਮੋਕ੍ਰੇਸੀ ਦਾ ਘਿਰਾਓ ਕਰਦੇ ਹਾਂ, ਭਾਵ ਕਿ ਮੰਤਰੀਆਂ ਦਾ ਘਿਰਾਓ ਕਰਦੇ ਹਾਂ, ਉਹ ਕਹਿੰਦੇ ਨੇ ਕਿ ਅਧਿਕਾਰੀ ਕੰਮ ਨਹੀਂ ਕਰ ਰਹੇ। ਜੇ ਆਪਾਂ ਬਿਊਰੋਕ੍ਰੇਸੀ ਦਾ ਘਿਰਾਓ ਕਰਦੇ ਹਾਂ, ਉਹ ਕਹਿੰਦੇ ਨੇ ਕਿ ਸਾਨੂੰ ਸਰਕਾਰ ਹੁਕਮ ਨਹੀਂ ਦੇ ਰਹੀ। ਸੋ ਇਸ ਕਰਕੇ ਇਹ ਕਿਸੇ ਇੱਕ ਬੰਦੇ ਦਾ ਡਿਸੀਜਨ ਨਹੀਂ, ਇਹ ਪੂਰੀ ਕਮੇਟੀ ਦਾ ਡਿਸੀਜਨ ਆ। ਸੋ ਇਹਨੂੰ ਪ੍ਰਵਾਨ ਕਰੋ। ਔਰ ਜਿਹੜੇ ਸਾਥੀ ਇਹ ਸੁਝਾਅ ਦੇ ਰਹੇ ਸੀ, ਸੁਝਾਅ ਉਹਨਾਂ ਦੇ ਕਾਬਲੇ ਤਾਰੀਫ ਹੈ, ਪਰ ਉਹ ਖੁਦ ਵੀ ਇੱਥੇ ਆ ਕੇ ਘਿਰਾਓ ਕਰਦੇ ਰਹੇ ਆ। ਸੋ ਇਹ ਇੱਕ ਸੰਘਰਸ਼ ਦਾ ਪਾਰਟ ਹੈਗਾ। ਸੋ ਤੁਸੀਂ ਇਸ ਗੱਲ ਵਿੱਚ ਨਾ ਉਲਝੋ ਕਿਵੇਂ ਕਰਨਾ। ਸੋ ਕਮੇਟੀ ਜੋ ਫੈਸਲਾ ਕਰ ਚੁੱਕੀ ਹੈ, ਤੁਸੀਂ ਉਹਦਾ ਜਿਹੜਾ ਸਾਥ ਦੇਣਾ। ਸੋ ਅਗਲੀ ਵਿਉਂਤਬੰਦੀ ਜਿਹੜੀ ਉਹ ਵੀ ਤੁਹਾਨੂੰ ਜਲਦ ਦੱਸੀ ਜਾਊਗੀ। ਸੋ ਕੱਲ੍ਹ ਦੇ ਧਰਨੇ ਵਾਸਤੇ ਤੁਸੀਂ ਜਿਹੜਾ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੋ ਔਰ ਜਿਵੇਂ ਬਾਈ ਨੇ ਦੱਸਿਆ ਕਿ ਮੇਰੇ ਕੁਝ ਰੁਝੇਵੇਂ ਸੀਗੇ, ਮੈਂ ਨਹੀਂ ਆ ਸਕਿਆ। ਹੁਣ ਵੀ ਸਾਥੀਓ ਮੇਰੇ ਘਰ ਜਿਹੜਾ ਕੰਮ ਚੱਲ ਰਿਹਾ, ਮਿਸਤਰੀ ਲੱਗੇ ਹੋਏ ਨੇ। ਸੋ ਮੈਂ ਅੱਜ ਵੀ ਆਪਦਾ ਜਿਹੜਾ ਕੰਮ ਹੈ ਵਿਚਾਲੇ ਛੱਡ ਕੇ ਆਇਆ। ਸੋ ਬਾਕੀ ਸਾਥੀ ਨੂੰ ਮੈਂ ਅਪੀਲ ਕਰਦਾ ਕਿ ਸਾਥੀਓ, ਤੁਸੀਂ ਕੱਲ੍ਹ ਦੇ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਜ਼ਰੂਰ ਪਹੁੰਚੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।